ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਪੰਚਾਇਤ ਚੋਣਾਂ ਦਾ ਬਿਗਲ ਵੱਜਾ ਹੈ ਔਰ ਸਾਰੇ ਹੀ ਪੰਜਾਬ ਦੇ ਵਾਸੀ ਤੇ ਪੰਜਾਬ ਭਰ ਦੇ ਸਾਰੇ ਵਿਭਾਗਾਂ ਦੇ ਮੁਲਾਜ਼ਮ ਜਿਹੜੇ ਨੇ, ਉਹ ਜਿਨ੍ਹਾਂ ਦੀਆਂ ਡਿਊਟੀਆਂ ਲੱਗ ਚੁੱਕੀਆਂ ਨੇ ਇਹਦੇ ਸੰਬੰਧ ਵਿੱਚ। ਔਰ ਆਓ, ਇਹ ਮੇਰੀ ਜਿਹੜੀ ਨਵੀਂ ਵੀਡੀਓ ਹੈ, ਪਹਿਲਾਂ ਵੀ ਤੁਹਾਡੇ ਨਾਲ ਜੁੜੇ ਰਹੇ ਹਾਂ, ਸੋ ਕੁਝ ਫੋਨ ਆ ਰਹੇ ਸੀ ਕਿ ਇਹਦੇ ਉੱਤੇ ਜ਼ਰੂਰ ਇੱਕ ਸਾਰ ਵੀਡੀਓ ਬਣਾ ਕੇ ਸ਼ੇਅਰ ਕਰਿਓ। ਸੋ ਇੱਦਾਂ ਪੰਚਾਇਤੀ ਚੋਣਾਂ ਦੇ ਵਿੱਚ ਤੁਹਾਡੇ ਨਾਲ ਜਿਹੜੀ ਸਾਂਝ ਪਾ ਕੇ ਰੱਖਾਂਗੇ। ਸਭ ਤੋਂ ਪਹਿਲਾਂ ਇੱਕ ਤੁਹਾਡੇ ਨਾਲ ਇਹ ਸਾਂਝ ਪਾ ਦੇਵਾਂ ਕਿ ਪਹਿਲੀ ਵੀਡੀਓ ਦੇ ਵਿੱਚ ਵੀ ਕਿਸੇ ਵੀ ਵਾਰਡ ਤੋਂ ਪੰਚ ਚੋਣ ਲੜ ਸਕਦੇ ਹਨ। ਪਹਿਲਾਂ ਕੀ ਸੀ ਕਿ ਇੱਕ ਸਟ੍ਰਿਕਟ ਰੂਲ ਰੱਖਿਆ ਦਾ ਸੀ ਕਿ ਉਸੇ ਵਾਰਡ ਦਾ ਹੀ ਬੰਦਾ ਉਸ ਵਾਰਡ ਦੇ ਵਿੱਚ ਜਿਹੜਾ ਪੰਚ ਦੀ ਚੋਣ ਲੜੇਗਾ। ਪਰ ਤੁਸੀਂ ਆਪ ਦੇਖ ਸਕਦੇ ਹੋ ਕਿ ਇਹ ਲੈਟਰ ਦੇ ਅਕੋਰਡਿੰਗ ਜਿਹੜਾ ਹੈ, provided further that the candidate contesting for Gram Panchayat should be an elector in the Sabha area, ਕਿ ਉਹ ਉਸ ਪਿੰਡ ਦਾ ਵੋਟਰ ਹੋਣਾ ਚਾਹੀਦਾ ਬਸ। ਜਿੱਦਾਂ ਸਰਪੰਚ ਨਹੀਂ ਕਿਸੇ ਵੀ ਵਾਰਡ ਦਾ ਹੋਣਾ ਚਾਹੀਦਾ ਤੇ ਉਹ ਪੂਰੇ ਪਿੰਡ ਦੀ ਸਰਪੰਚੀ ਕਰ ਸਕਦਾ ਹੈ। ਇੱਦਾਂ ਕੋਈ ਵੀ ਬੰਦਾ ਪੰਚਾਇਤ ਦਾ ਮੈਂਬਰ ਬਣਨਾ ਚਾਹੁੰਦਾ ਹੈ ਤਾਂ ਉਹ ਜ਼ਰੂਰੀ ਨਹੀਂ ਕਿ ਉਹ ਉਸੇ ਵਾਰਡ ਦਾ ਹੋਵੇਗਾ। ਇਸ ਕਰਕੇ ਇਸ ਗੱਲ ਤੇ ਗੌਰ ਕਰ ਲੈਣਾ, ਕੋਈ ਵੀ ਪਿੰਡ ਦਾ ਵੋਟਰ ਜਿਹਦੀ ਪਿੰਡ ਦੇ ਵਿੱਚ ਵੋਟ ਹੈ, ਉਹ ਕਿਸੇ ਵੀ ਵਾਰਡ ਤੋਂ ਚੋਣ ਲੜ ਸਕਦਾ ਹੈ। ਸੋ ਅਗਲੀ ਗੱਲ ਕਰਦੇ ਹਾਂ ਕਿ ਪੰਚ ਤੇ ਸਰਪੰਚ ਵਾਸਤੇ ਨਾਮਜ਼ਦਗੀ ਲਈ ਲੋੜੀਂਦੇ ਦਸਤਾਵੇਜ਼ ਕਿਹੜੇ ਨੇ। ਵੈਸੇ ਤਾਂ ਸਾਰਾ ਆਲਮੋਸਟ ਤੁਹਾਨੂੰ ਸ਼ਾਇਦ ਪਹਿਲਾਂ ਵੀ ਕਲੀਅਰ ਹੀ ਹੋਵੇਗਾ, ਫਿਰ ਵੀ ਮੈਂ ਇੱਕ ਵਾਰ ਰੀਡ ਆਊਟ ਕਰ ਦਿੰਦਾ। ਆਧਾਰ ਕਾਰਡ ਹੈ, ਐਪਿਕ ਜਿਹੜਾ ਤੁਹਾਡਾ ਇਲੈਕਟ੍ਰੋਨਿਕਲੀ ਹੁੰਦਾ ਹੈ, ਵੋਟਰ ਕਾਰਡ, ਨਵੀਂ ਵੋਟਰ ਸੂਚੀ ਬਣ ਚੁੱਕੀ ਹੈ ਜਿਹੜੀ ਤੁਹਾਨੂੰ ਮਿਲ ਚੁੱਕੀ ਹੈ, ਉਹਦੇ ਵਿੱਚ ਤੁਹਾਡਾ ਨਾਂ ਹੋਣਾ ਬਹੁਤ ਜ਼ਰੂਰੀ ਹੈ। ਪਾਸਪੋਰਟ ਸਾਈਜ਼ ਦੀਆਂ ਫੋਟੋਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ, ਪੈਨ ਕਾਰਡ, ਸਾਰੇ ਬੈਂਕ ਖਾਤੇ, ਸਟੇਟਮੈਂਟਸ ਅਤੇ ਲੋਨ ਦਾ ਵੇਰਵਾ, ਚਲ ਤੇ ਚਲ ਜਾਇਦਾਦ ਦਾ ਵੇਰਵਾ, ਚੁੱਲ੍ਹਾ ਟੈਕਸ ਦੀ ਰਸੀਦ, ਚੋਣ ਏਜੰਟ ਦਾ ਆਧਾਰ ਕਾਰਡ, ਨਵੀਂ ਵੋਟਰ ਸੂਚੀ, ਆਟੋਮੋਬਾਈਲਸ ਦੀ ਆਰਸੀ, ਜਾਤ ਨਾਲ ਸੰਬੰਧਿਤ ਸਰਟੀਫਿਕੇਟ, ਆਰਟੀ ਰਿਟਰਨ, ਜੇ ਕੋਈ ਕੇਸ ਹੈ ਤਾਂ ਉਸ ਦੀ ਕਾਪੀ ਐਰਾ ਵਗੈਰਾ। ਸੋ ਆਓ ਸਭ ਤੋਂ ਅਹਿਮ ਤੇ ਜ਼ਰੂਰੀ ਗੱਲ ਕਰਦੇ ਹਾਂ ਕਿ ਜਿਹੜਾ ਨਾਮਜ਼ਦਗੀ ਪੱਤਰ ਹੈ ਉਹ ਤੁਸੀਂ ਕਿੱਦਾਂ ਭਰਨਾ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਤੁਹਾਡੇ ਨਾਲ ਸਾਂਝ ਪਾ ਦਿੰਦੇ ਹਾਂ ਕਿ ਜਿਹੜਾ FORM No.-4 ਹੈ ਦੋ ਪਰਤਾਂ ਦੇ ਵਿੱਚ ਹੈ। ਪਹਿਲੇ ਫਾਰਮ ਦਾ ਪਹਿਲਾ ਪੇਜ ਹੈ ਜਿਹੜਾ, ਉਹਦੇ ਵਿੱਚ ਤੁਸੀਂ ਫਿਲ ਕਰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਹੈਡਿੰਗ ਹੈ, ਸਭ ਤੋਂ ਪਹਿਲਾਂ ਤਾਂ ਇਹਦਾ ਸਕਰੀਨਸ਼ਾਟ ਲੈ ਲਓ, ਥੋੜ੍ਹੀ ਬਹੁਤੀ ਤੁਹਾਡੀ ਹੈਲਪ ਰਹੇਗੀ। ਵੈਸੇ ਆਲਮੋਸਟ ਤੁਸੀਂ ਭਰਿਆ, ਫਿਰ ਵੀ ਗ੍ਰਾਮ ਸਭਾ ਤੇ ਚੋਣ ਹਲਕੇ ਦਾ ਨਾਂ, ਜਿਸ ਪਿੰਡ 'ਤੇ ਤੁਹਾਡੀ ਵੋਟ ਹੋਵੇ ਉੱਥੇ ਤੁਸੀਂ ਚੋਣ ਲੜ ਸਕਦੇ ਹੋ ਤੇ ਉਹ ਪਿੰਡ ਦਾ ਨਾਂ ਲਿਖ ਦੇਣਾ ਜਿੱਥੋਂ ਤੁਸੀਂ ਚੋਣ ਲੜਨ ਜਾ ਰਹੇ ਹੋ, ਤੇ ਹਲਕਾ ਜਾਣਦੇ ਹੋ ਜਿਵੇਂ ਜਿਹੜਾ ਹਲਕਾ, ਜਿੰਨਾ ਸਪੋਜ਼ ਕਰੋ ਮੈਂ ਇੱਥੇ ਪਿੰਡ ਧਰਮਕੋਟ ਰੰਧਾਵਾ ਲਿਖ ਦਿੱਤਾ ਤੇ ਹਲਕਾ ਡੇਰਾ ਬਾਬਾ ਨਾਨਕ ਹੈ। ਅਹੁਦੇ ਦਾ ਨਾਂ ਜਿਸ ਲਈ ਚੋਣ ਲੜੀ ਜਾ ਰਹੀ ਹੈ, ਜਿੱਦਾਂ ਸਰਪੰਚ ਦੀ ਲੜਨੀ ਹੈ ਤਾਂ ਸਰਪੰਚ ਲਿਖੋਗੇ, ਜੇ ਪੰਚ ਦੀ ਲੜਨੀ ਹੈ ਤੇ ਪੰਚ ਲਿਖੋਗੇ। ਔਰ ਉਮੀਦਵਾਰ ਦਾ ਨਾਂ ਯਾਨੀ ਕਿ ਤੁਹਾਡਾ ਨਾਂ ਆਵੇਗਾ ਜੋ ਤੁਸੀਂ ਜਿਹੜਾ ਚੋਣ ਲੜਨ ਜਾ ਰਿਹਾ ਹੈ, ਠੀਕ ਹੈ ਜੀ, ਉਹ ਪ੍ਰੋਪਰ ਜਿਹੜਾ ਨਾਂ ਤੁਹਾਡਾ ਹੈ ਆਧਾਰ ਕਾਰਡ 'ਤੇ, ਰਾਸ਼ਨ ਕਾਰਡ 'ਤੇ, ਜਾਂ ਜਿਹੜਾ ਤੁਹਾਡਾ ਕੁਆਲੀਫਿਕੇਸ਼ਨ ਦਾ ਸਰਟੀਫਿਕੇਟ ਹੈ, ਜਨਮ ਤਰੀਕ ਦਾ ਸਰਟੀਫਿਕੇਟ ਹੈ, ਉੱਤੇ ਜਿਹੜਾ ਤੁਹਾਡਾ ਨਾਂ ਹੈ ਉਹ ਜਿਹੜਾ ਪ੍ਰੂਫ ਲੈ ਕੇ ਉੱਦਾਂ ਤੁਸੀਂ ਜਿਹੜਾ ਨਾਂ ਆਪਣਾ ਲਿਖ ਦੇਣਾ, ਜਿੱਦਾਂ ਮੈਂ ਇੱਥੇ ਦਲੇਰ ਸਿੰਘ ਲਿਖਿਆ। ਔਰ ਪਿਤਾ ਦਾ ਨਾਂ, ਪਤੀ ਦਾ ਨਾਂ, ਜਿਹੜਾ ਜੇ ਕੋਈ ਔਰਤ ਚੋਣ ਲੜਨ ਜਾ ਰਹੀ ਤੇ ਉਹਦੇ ਪਤੀ ਦਾ ਨਾਂ ਆਵੇਗਾ, ਤੇ ਜੇ ਕੋਈ ਮਰਦ ਹੈ ਤਾਂ ਉਹਦੇ ਪਿਤਾ ਦਾ ਨਾਂ ਆਵੇਗਾ। ਸੋ ਉਮਰ ਜਿਹੜੀ ਹੈ, ਉਮਰ ਜਿੰਨੀ ਤੁਹਾਡੀ ਹੈ 10ਵੀਂ ਦਾ ਸਰਟੀਫਿਕੇਟ ਦੇ ਮੁਤਾਬਕ, ਵੈਸੇ ਇੱਕ ਸਟੈਂਡਰਡ ਸਰਟੀਫਿਕੇਟ ਮੰਨਿਆ ਗਿਆ ਕਿ 10ਵੀਂ ਦਾ ਸਰਟੀਫਿਕੇਟ ਬਹੁਤ ਐਲੀਜੀਬਲ ਮੰਨਿਆ ਗਿਆ। ਜੇ ਨਹੀਂ ਕੁਆਲੀਫਿਕੇਸ਼ਨ ਜਾਂ ਤੁਹਾਡੇ ਕੋਲ ਨਹੀਂ ਹੈ ਤਾਂ ਆਧਾਰ ਕਾਰਡ ਦੇ ਮੁਤਾਬਿਕ ਜਾਂ ਹੋਰ ਜਿਹੜਾ ਵਧੀਆ ਪਰਮਾਨੈਂਟ ਪ੍ਰੂਫ ਦੇ ਸਕਦੇ ਹੋ। ਤਾਂ ਤੁਸੀਂ ਇੱਥੇ ਸਿਰਫ ਤੇ ਸਿਰਫ ਜੋ ਲਿਖਣਾ ਉਹ ਇਹ ਹੀ ਲਾਈਨਾਂ ਲਿਖਣ ਵਾਲੀਆਂ ਨੇ, ਬਾਕੀ ਮੈਂ ਸਮਝਾਉਣ ਖਾਤਰ ਲਿਖਿਆ। ਜਿੱਦਾਂ ਸਪੋਜ਼ ਕਰੋ ਇੱਥੇ ਲਿਖ ਦਿੱਤਾ ਗਿਆ, ਨਾਂ ਲਿਖ ਦਿੱਤਾ ਗਿਆ, ਪਿਤਾ ਦਾ ਨਾਂ ਲਿਖ ਦਿੱਤਾ ਗਿਆ PALWINDER SINGH, ਉਮਰ ਜਿਹੜੀ ਹੈ 38 ਸਾਲ ਹੈ, ਤੇ ਕਿੱਤਾ ਜੋ ਤੁਸੀਂ ਕੰਮ ਕਰਦੇ ਹੋ, ਜੇ ਤੁਸੀਂ ਖੇਤੀਬਾੜੀ ਕਰਦੇ ਹੋ, ਕਾਸ਼ਤਕਾਰ ਹੋ, ਮਜ਼ਦੂਰ ਹੋ, ਦੁਕਾਨਦਾਰ ਹੋ, ਜੋ ਵੀ ਹੋ, ਪਤਾ ਜਿਹੜਾ ਆਧਾਰ ਕਾਰਡ ਦੇ ਮੁਤਾਬਕ ਜੋ ਤੁਹਾਡਾ ਐਡਰੈਸ ਹੈ ਉਹ ਤੁਸੀਂ ਇੱਥੇ ਭਰ ਦੇਣਾ ਹੈ। ਇਸ ਤੋਂ ਬਾਅਦ ਕੀ ਉਮੀਦਵਾਰ ਅਨੁਸੂਚਿਤ ਜਾਤੀ ਜਾਂ ਪਛੜੀ ਸ਼੍ਰੇਣੀ ਨਾਲ ਸੰਬੰਧਿਤ ਹੈ? ਜੇ ਹੈ ਤਾਂ ਜ਼ਰੂਰ ਲਿਖ ਦਿਓ ਕਿ ਜੇ ਹਾਂਜੀ ਤੇ ਮੈਂਬਰ ਹੈ, ਤੇ ਉਹਦੀ ਖਾਸ ਜਾਤ ਜਿਹੜੀ ਹੈ ਉਹ ਜ਼ਰੂਰ ਥੱਲੇ ਮੈਂਸ਼ਨ ਕਰਨੀ ਹੈ, ਜਿਹੜੀ ਜਾਤ ਨਾਲ, ਜਿਸ ਜਾਤ ਨਾਲ ਤੁਸੀਂ ਸੰਬੰਧ ਰੱਖਦੇ ਹੋ ਉਹ ਜਾਤ ਤੁਸੀਂ ਜਿਹੜੀ ਇੱਥੇ ਭਰ ਦੇਣੀ ਹੈ। ਠੀਕ ਹੈ ਜੀ, ਜਿੱਦਾਂ ਮਜ਼੍ਹਬੀ ਸਿੱਖ ਹੈ, ਰਾਮਦਾਸੀ ਹੈ, ਠਠਿਆਰ ਹੈ, ਪਰਜਾਪਤ ਹੈ ਜਾਂ ਜੋ ਵੀ ਹੈ। ਇਸ ਤੋਂ ਬਾਅਦ ਗ੍ਰਾਮ ਸਭਾ ਉਹਦੇ ਚੋਣ ਘਰ, ਠੀਕ ਹੈ ਜੀ, ਅਗਲੀ ਲਾਈਨ ਜਿਹੜੀ ਆ ਦੇਖ ਰਹੇ ਹੋ, ਇਹਦੇ ਵਿੱਚ ਗ੍ਰਾਮ ਸਭਾ ਚੋਣ ਹਲਕੇ ਨਾਲ ਸੰਬੰਧ ਰੱਖਣ ਵਾਲੀ ਚੋਣ ਘਰ ਸੂਚੀ, ਜਿਹੜੀ ਵੋਟਰ ਸੂਚੀ ਉਹਦੇ ਵਿੱਚ ਤੁਹਾਡਾ ਸੀਰੀਅਲ ਨੰਬਰ ਕਿੰਨਾ ਹੈ, ਕੁਝ ਵੀ ਹੋ ਸਕਦਾ, ਜਿੱਦਾਂ ਮੈਂ 123 ਮੈਂਸ਼ਨ ਕੀਤਾ, ਕੋਈ 422, 1223, ਕੁਛ ਵੀ ਹੋ ਸਕਦਾ, ਤੁਸੀਂ ਆਪਣਾ ਉਹ ਲਿਖ ਦੇਣਾ। ਤਜਵੀਜ਼ ਕਰਤਾ, ਜਿਹੜਾ ਤੁਹਾਡੀ ਤਜਵੀਜ਼ ਕਰ ਰਿਹਾ, ਜੇ ਸਰਪੰਚ ਲਈ ਹੈ, ਵੈਸੇ ਪਿੰਡ ਦਾ ਕੋਈ ਵੀ ਵਿਅਕਤੀ ਹੈ ਉਹ ਤਜਵੀਜ਼ ਕਰ ਸਕਦਾ ਹੈ। ਪੰਚ ਲਈ ਸੰਬੰਧਿਤ ਵਾਰਡ ਦਾ ਹੋਵੇ ਤਾਂ ਵਧੀਆ ਗੱਲ ਹੈ। ਵੈਸੇ ਜੇ ਪੰਚ ਵਾਸਤੇ ਉਹ ਕੰਡੀਸ਼ਨ ਮੁੱਕ ਚੁੱਕੀ ਹੈ ਕਿ ਪੰਚ ਕੋਈ ਵੀ ਕਿਸੇ ਵੀ ਵਾਰਡ ਦੇ ਵਿੱਚੋਂ ਜਿਹੜਾ ਚੋਣ ਲੜ ਸਕਦਾ ਜਾ ਕੇ, ਪਰ ਤਜਵੀਜ਼ ਕਰਤਾ ਉਸ ਵਾਰਡ ਦਾ ਹੋਵੇਗਾ ਤਾਂ ਵਧੀਆ ਗੱਲ, ਕਿਉਂਕਿ ਲੜਨ ਤੇ ਤੁਸੀਂ ਉਸ ਵਾਰਡ ਤੋਂ ਹੀ ਜਾ ਰਹੇ ਹੋ ਨਾ। ਤਾਂ ਇਸ ਕਰਕੇ ਗ੍ਰਾਮ ਸਭਾ ਚੋਣ ਹਲਕੇ ਨਾਲ ਸੰਬੰਧ ਰੱਖਣ ਵਾਲੀ ਚੋਣ ਘਰ ਸੂਚੀ ਤਜਵੀਜ਼ ਕਰਤਾ ਦਾ ਲੜੀ ਨੰਬਰ, ਇੱਥੇ ਜਿਹੜਾ ਸੀਰੀਅਲ ਨੰਬਰ ਆਉਣਾ ਹੈ ਨਾ, ਇਹ ਜਿਹੜਾ ਤੁਹਾਨੂੰ ਤਜਵੀਜ਼ ਕਰ ਰਿਹਾ ਨਾ ਇਨਸਾਨ, ਉਹਦਾ ਸੀਰੀਅਲ ਨੰਬਰ ਹੈ। ਉੱਪਰ ਜਿਹੜਾ ਸੀਰੀਅਲ ਨੰਬਰ ਵੋਟਰ ਲੜੀ ਨੰਬਰ ਉਹ ਤੁਹਾਡਾ ਆਪਣਾ ਹੈ, ਤੇ ਇੱਥੇ ਤਜਵੀਜ਼ ਕਰਤਾ ਦਾ ਹੈ। ਤੇ ਤਜਵੀਜ਼ ਕਰਤਾ ਤੋਂ ਇਲਾਵਾ ਜਿਹੜਾ ਸਮਰਥਕ, ਜਿਹਨੂੰ ਸੈਕੰਡਰ ਕਿਹਾ ਗਿਆ, ਇਹ ਇਸ ਤੋਂ ਇਲਾਵਾ ਜਿਹੜਾ ਦੂਸਰਾ ਵਿਅਕਤੀ, ਪਰ ਇਸ ਤੋਂ ਉੱਪਰ ਜਿਹੜਾ ਨਾ ਤਜਵੀਜ਼ ਕਰਤਾ ਦੇ ਸਾਈਨ ਹੋਣੇ ਨੇ, ਔਰ ਇਸ ਤੋਂ ਉੱਪਰ ਤਜਵੀਜ਼ ਕਰਤਾ ਤੋਂ ਇਲਾਵਾ ਕੋਈ ਹੋਰ ਵਿਅਕਤੀ ਜਿਹੜਾ ਵੋਟਰ ਸੂਚੀ ਦੇ ਵਿੱਚ ਹੋਏ, ਉਹ ਤੁਹਾਨੂੰ ਜਿਹੜਾ ਦੂਸਰਾ ਪਰਸਨ ਜਿਹੜਾ ਹੈ ਤੁਹਾਡਾ ਗਵਾਹ ਦੇ ਤੌਰ ਤੇ। ਔਰ ਗ੍ਰਾਮ ਸਭਾ ਚੋਣ ਰੱਖਣ ਉਹਦਾ ਸੂਚੀ ਨੰਬਰ ਜਿਹੜਾ ਤਿੰਨ ਜਿਹੜਾ ਲੜੀ ਨੰਬਰ ਆਉਣਗੇ, ਪਹਿਲਾ ਲੜੀ ਨੰਬਰ ਤੁਹਾਡਾ, ਦੂਜਾ ਜਿਹੜਾ ਤਜਵੀਜ਼ ਕਰ ਰਿਹਾ, ਤੀਸਰਾ ਲੜੀ ਨੰਬਰ ਉਹਦਾ ਜਿਹੜਾ ਦੂਸਰਾ ਸਮਰਥਕ ਹੈ, ਤਾਂ ਉਹਦੇ ਜਾਂ ਬਾਅਦ ਵਿੱਚ ਸਾਈਨ ਹੋਣੇ ਨੇ। ਇਸ ਤੋਂ ਬਾਅਦ ਉਮੀਦਵਾਰ ਦੁਆਰਾ ਘੋਸ਼ਣਾ ਕਰਨੀ ਹੈ ਕਿ ਜੋ ਮੈਂ ਲਿਖ ਰਿਹਾ, ਜੋ ਕਹਿ ਰਿਹਾ ਬਿਲਕੁਲ ਸਹੀ ਹੈ, ਔਰ ਚੋਣ ਲੜਨ ਵਾਲੇ ਵਿਅਕਤੀ ਦੇ ਹਸਤਾਖਰ ਯਾਨੀ ਕਿ ਤੁਹਾਡੇ ਆਪਣੇ ਥੱਲੇ ਇੱਥੇ ਦਸਤਕ ਹੋ ਜਾਣੇ ਨੇ, ਉਮੀਦਵਾਰ ਦੇ ਦਸਤਕ ਹੋ ਜਾਣੇ ਨੇ। ਸੋ ਇੱਦਾਂ ਦਾ ਜਿਹੜਾ ਫਾਰਮ ਹੈ ਆਰਾਮ ਨਾਲ ਤੁਸੀਂ ਭਰ ਸਕਦੇ ਹੋ। ਸੋ ਅਗਲੇ ਸੈਕੰਡ ਪੇਜ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਕਿ ਉਮੀਦਵਾਰ ਜੋ ਪਾਰਲੀਮੈਂਟ ਯਾਨੀ ਕਿ MP ਹੋਵੇ ਜਾਂ ਹੋਰ ਵੱਡੇ ਅਹੁਦੇ 'ਤੇ ਹੈ, ਤਾਂ ਉਹਨੂੰ ਇੱਕ ਸਵੈ ਘੋਸ਼ਣਾ ਦੇਣੀ ਪੈਣੀ ਹੈ ਆਪਣੀ ਕਿ ਜਦੋਂ ਹੀ ਮੈਂ ਇਲੈਕਸ਼ਨ ਜਿੱਤ ਜਾਂਦਾ ਤਾਂ ਮੈਂ ਪਹਿਲੇ ਪਾਰਲੀਮੈਂਟ ਜਾਂ ਕਿਸੇ ਸਦਨ ਦਾ, ਪੰਜਾਬ ਸਭਾ, ਵਿਧਾਨ ਸਭਾ ਦਾ ਮੰਡਲ ਦੀ ਮੈਂਬਰੀ ਤੋਂ ਅਸਤੀਫਾ ਦੇਵਾਂਗਾ। ਇਹ ਤਾਂ ਰੂਲ ਹੁੰਦਾ ਹੀ ਹੈ। ਜਿੱਦਾਂ ਅਸੀਂ ਦੇਖਦੇ ਹਾਂ ਕੋਈ MLA MP ਬਣ ਜਾਂਦਾ ਤਾਂ ਬਾਅਦ ਵਿੱਚ MLA ship ਉਹਨੂੰ ਛੱਡਣੀ ਪੈਂਦੀ ਹੈ। ਤਾਂ ਉਮੀਦਵਾਰ ਦੇ ਹਸਤਾਖਰ ਹੋ ਜਾਣਗੇ। ਰਿਟਰਨਿੰਗ ਅਫਸਰ ਜਿਹੜਾ, ਰਿਟਰਨਿੰਗ ਅਫਸਰ ਉਹ ਅਧਿਕਾਰੀ ਜਿਹੜਾ ਤੁਹਾਡੇ ਪਿੰਡ ਵਾਸਤੇ ਨੋਮੀਨੇਟ ਕੀਤਾ ਹੋਇਆ ਹੈ, ਔਰ ਤੁਹਾਡੇ ਪਿੰਡ ਵਾਸਤੇ ਹਰੇਕ 10-10 ਪਿੰਡਾਂ, 8-8 ਪਿੰਡਾਂ ਵਾਸਤੇ ਜਿਹੜਾ ਇੱਕ ਰਿਟਰਨਿੰਗ ਅਫਸਰ, ਉਹਨਾਂ ਦੀ ਟੀਮ ਲਗਾਈ ਗਈ ਹੈ, aro ਲਾਏ ਗਏ ਨੇ। ਉਹ ਉਹਨਾਂ ਦੀ ਲੋਕੇਸ਼ਨ ਹੈ ਵੱਖੋ ਵੱਖ ਦਫ਼ਤਰ ਜਿਹੜੇ ਤੁਹਾਡੇ ਏਰੀਏ ਦੇ ਵਿੱਚ ਕਹਿ ਲਓ ਅਲਾਟ ਕੀਤੇ ਗਏ ਨੇ। ਕੋਈ ਸਕੂਲ ਹੋ ਸਕਦਾ ਹੈ, ਕੋਈ BDO ਦਫ਼ਤਰ ਹੋ ਸਕਦਾ ਜਾਂ ਕੋਈ ਵੀ ਹੈ। ਉੱਥੇ ਨਾਮਜ਼ਦ ਪੱਤਰ ਉਹਨਾਂ ਲਿਖਣਾ ਕਿ ਮੇਰੇ ਦਫ਼ਤਰ ਇਹ ਜਗ੍ਹਾ, ਜਿੱਦਾਂ ਮੈਂ ਬੀਡੀਪੀਓ ਦਫ਼ਤਰ ਡੇਰਾ ਬਾਬਾ ਨਾਨਕ ਲਿਖਿਆ, ਇੱਥੇ ਮਿਤੀ ਤਰੀਕ ਹੈ 30/9/24 ਨੂੰ ਜਿਹੜਾ ਮੈਂ 11:30 ਵਜੇ ਉਹ ਦੇ ਦਿੱਤਾ ਗਿਆ। ਠੀਕ ਹੈ ਜੀ। ਸੋ ਇਹਨਾਂ ਦੀ ਵੀ ਜੇ ਆਪਾਂ ਟ੍ਰੇਨਿੰਗ ਲੈਣ ਜਾ ਰਹੇ ਹਾਂ ਛੇਤੀ, ਤੇ ਇੱਥੇ ਅਧਿਕਾਰੀ ਦੇ ਜਿਹੜੇ ਅਫਸਰ, ਰਿਟਰਨਿੰਗ ਅਫਸਰ, ਉਹਨਾਂ ਦੇ ਸਾਈਨ ਹੋ ਜਾਣਗੇ। ਤੇ ਬਾਅਦ 'ਚ ਪੜਤਾਲ ਸਰਟੀਫਿਕੇਟ ਵੀ ਉਹਨਾਂ ਨੇ ਜਾਰੀ ਕਰ ਦੇਣਾ ਕਿ ਜਿਹੜਾ ਚੋਣ ਲੜਨ ਵਾਲੇ ਵਿਅਕਤੀ ਦਾ ਨਾਂ ਇੱਥੇ ਲਿਖ ਕੇ ਉਹਨਾਂ ਫਾਈਨਲ ਕਰ ਦੇਣਾ ਕਿ ਇਹਦਾ ਜਿਹੜੇ ਬਿਲਕੁਲ ਕਾਗਜ਼ ਜਾਂ ਜੋ ਕੋਈ ਓਬਜੈਕਸ਼ਨ ਤੇ ਨਹੀਂ ਹੈ ਤੇ ਬਿਲਕੁਲ ਸਹੀ ਹੈ, ਤੇ ਜੇ ਹੈ ਤਾਂ ਫਿਰ ਇਸ ਕਰਕੇ ਇਹਦੀ ਨਾਮਜ਼ਦਗੀ ਰੱਦ ਵਾਲਾ ਵੀ ਲਾਈਨ ਜਿਹੜੀ ਤੁਸੀਂ ਪੜ੍ਹ ਸਕਦੇ ਹੋ ਇਹਦੇ ਵਿੱਚ ਹੈਗੀ ਹੈ। ਜੇ ਉਹਦੇ ਡਾਕੂਮੈਂਟ ਦੇ ਵਿੱਚ ਕੋਈ ਗਲਤੀ ਪਾਈ ਜਾਂਦੀ ਹੈ ਤਾਂ ਉਹਦਾ ਨਾਮਜ਼ਦਗੀ ਰੱਦ ਹੁੰਦੀ ਹੈ। ਸੋ ਅਧਿਕਾਰੀ ਦੇ ਸਾਈਨ ਇੱਥੇ ਹੋ ਜਾਣੇ ਨੇ। ਉਸ ਤੋਂ ਬਾਅਦ ਚੋਣ ਨਿਸ਼ਾਨ ਅਲਾਟ ਕਰ ਦੇਣਾ, ਜੇ ਉਹ ਰਿਕਮੈਂਡ ਹੋ ਗਿਆ, ਕੋਈ ਪਾਸ ਹੋ ਗਿਆ ਜੀ, ਠੀਕ ਹੈ ਜੀ, ਉਹ ਚੋਣ ਲੜ ਸਕਦਾ, ਤਾਂ ਉਹਨੂੰ ਚੋਣ ਨਿਸ਼ਾਨ ਇੱਥੇ ਦੇ ਦਿੱਤਾ ਜਾਵੇਗਾ, ਅਧਿਕਾਰੀ ਦੇ ਸਾਈਨ। ਔਰ ਆਹ ਜਿਹੜਾ ਫਾਰਮ 4A, ਇਹ ਸਿਰਫ ਉਹ ਦੇਣਗੇ ਜਿਹੜੇ ਸਾਡੇ SC BC category ਨਾਲ ਸੰਬੰਧਿਤ ਪੰਚ ਜਾਂ ਸਰਪੰਚ ਮੈਂਬਰ ਬਣਨ ਜਾ ਰਹੇ ਨੇ। ਠੀਕ ਹੈ ਜੀ। ਉਹ ਆਪਣੀ ਜਾਤ ਦਾ ਸਰਟੀਫਿਕੇਟ ਵੀ ਦੇਣਗੇ, ਨਾਲੇ ਇੱਥੇ ਡੈਕਲਾਰੇਸ਼ਨ ਵੀ ਦੇਣਗੇ। ਤੇ ਇੱਥੇ ਚੋਣ ਲੜਨ ਵਾਲਾ ਅਧਿਕਾਰੀ ਯਾਨੀ ਕਿ ਉਹੀ ਜਿਹੜਾ ਹੈ ਪਰਸਨ, ਸੌਰੀ, ਜਿਹੜਾ ਪਰਸਨ ਵੋਟ ਚੋਣ ਲੜਨ ਜਾ ਰਿਹਾ ਉਹ ਆਪਣੇ ਇੱਥੇ ਸਾਈਨ ਕਰੇਗਾ। ਸੋ ਇਹ ਸੀ ਛੋਟਾ ਜਿਹਾ ਤੁਹਾਡੇ ਨਾਲ ਸਾਂਝ, ਔਰ ਇੱਦਾਂ ਦੀ ਸਾਂਝ ਅਸੀਂ ਪਾਉਂਦੇ ਰਵਾਂਗੇ। ਹੋਰ ਵੀ ਕੁਛ ਜਿਹੜੇ ਨੇ ਜਿੱਦਾਂ ਫੋਨ ਆ ਰਹੇ ਨੇ, ਆਪਾਂ ਹੋਰ ਵੀ ਇਸ ਤੋਂ ਇਲਾਵਾ ਜਿਹੜਾ ਵੀ ਜਿੰਨੀ ਕੁ ਹੈਲਪ ਹੋਏਗੀ ਤੁਹਾਡੀ ਕਰਾਂਗੇ। ਸੋ ਤੁਸੀਂ ਮੇਰੇ ਚੈਨਲ ਇਸ TUTOR SINGH PALWINDER SIR ਨੂੰ ਜਿਹੜਾ ਹੈ ਸਬਸਕ੍ਰਾਈਬ ਕਰ ਲਿਓ। ਤਾਂ ਇਹਦੇ ਉੱਤੇ ਫਰਦਰ ਜਿਹੜੀਆਂ ਨੇ ਆਪਾਂ ਇਸ ਤੋਂ ਪਹਿਲਾਂ ਵੀ ਮੈਂ ਜਿਹੜੀਆਂ ਪਿੱਛੇ ਜਿਹੜੀਆਂ ਸਾਡੀਆਂ ਇਲੈਕਸ਼ਨ ਹੋਈਆਂ ਨੇ ਜਿਹੜੀਆਂ, ਉਹਦੇ ਵਿੱਚ ਮੈਂ ਕਾਫੀ ਵੀਡੀਓ ਸ਼ੇਅਰ ਕੀਤੀਆਂ ਸੀ। ਸੋ ਬਹੁਤ ਵਧੀਆ ਰਿਸਪੌਂਸ ਰਿਹਾ। ਸੋ ਉਮੀਦ ਕਰਾਂਗੇ ਕਿ ਫਿਊਚਰ ਦੇ ਵਿੱਚ ਵੀ ਤੁਹਾਡੇ ਨਾਲ ਜੁੜੇ ਰਹੀਏ, ਜਿੰਨੀ ਕੁ ਹੈਲਪ ਹੋਏਗੀ ਉਨੀ ਕਰਾਂਗੇ। ਤਾਂ thanks ਤੁਹਾਡਾ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਫਿਰ ਮਿਲਦੇ ਹਾਂ ਜੀ, ਸ਼ੁਕਰੀਆ।